ਪੀਣ ਦਾ ਨਹੀਂ ਸ਼ੌਕ।
ਉਹ ਕਿਆ ਬਾਤ ਹੈ ਭਾਜੀ।
ਹਾਏ, ਪੀਣ ਦਾ ਨਹੀਂ ਸ਼ੌਕ, ਲੋਕੀ ਆਖਦੇ ਸ਼ਰਾਬੀ, ਪਰ ਤੇਰਿਆਂ ਦੁੱਖਾਂ ਦੇ ਸਤਾਏ ਹੋਏ ਪੀਨੇ ਆਂ। ਖੌਰੇ ਕਦੋਂ ਦੇ ਮਰ ਮੁੱਕ ਜਾਂਦੇ, ਪਰ ਤੇਰੀਆਂ ਦੁਆਵਾਂ ਦੇ ਬਚਾਏ ਹੋਏ ਪੀਨੇ ਆਂ। ਪੀਣ ਦਾ ਨਹੀਂ ਸ਼ੌਕ, ਲੋਕੀ ਆਖਦੇ ਸ਼ਰਾਬੀ। ਸਾਧਾਂ ਵਾਲੇ ਡੇਰੇ ਤੇ ਪੀਰਾਂ ਦੀ ਮਜ਼ਾਰ ਨੀ, ਸੁੱਖ ਦੀ ਰਹੀ ਤੂੰ ਸੁੱਖਾਂ ਮੇਰੇ ਲਈ ਹਜ਼ਾਰ ਹੋਏ। ਸਾਧਾਂ ਵਾਲੇ ਡੇਰੇ ਤੇ ਪੀਰਾਂ ਦੀ ਮਜ਼ਾਰ ਨੀ, ਸੁੱਖ ਦੀ ਰਹੀ ਤੂੰ ਸੁੱਖਾਂ ਮੇਰੇ ਲਈ ਹਜ਼ਾਰ ਨੀ। ਹੋ ਦਿੱਤੀਆਂ ਨੀ ਅੱਜ, ਦਿੱਤੀਆਂ ਨੀ ਅੱਜ ਦੇ ਬਚੇ ਹੋਏ ਪੀਨੇ ਆਂ। ਪੀਣ ਦਾ ਨਹੀਂ ਸ਼ੌਕ, ਲੋਕੀ ਆਖਦੇ ਸ਼ਰਾਬੀ।